ਮਹੱਲਾ ਤੀਜਾ ਪੈਵਿਨ ਜੀਵੇ ਬਹੁਤ ਬਹੁਤ ਖੁਸ਼ੀਆਂ ਖੁਸ਼ੀ ਕਮਾਏ ਨਾਨਕ ਪੈਵਿਨ ਜੇ ਮਰੇ ਮੂੰਹ ਕਾਲੇ ਉੱਠ ਜਾਏ ਪੌੜੀ ਸਤਿਗੁਰ ਹੋਏ ਦਿਆਲ ਤਾਂ ਸਰਦਾ ਪੂਰੀਏ ਸਤਿਗੁਰ ਹੋਏ ਦਿਆਲ ਨਾ ਕਬਹੂ ਜੂਰੀਏ ਸਤਗੁਰ ਹੋਏ ਦਿਆਲ ਤਾਂ ਦੁੱਖ ਨਾ ਜਾਣੀਏ ਸਤਗੁਰ ਹੋਏ ਦਿਆਲ ਤਾਂ ਹਰ ਰੰਗ ਮਾਣੀਏ ਸਤਗੁਰ ਹੋਏ ਦਿਆਲ ਤਾਂ ਜਮ ਕੇ ਡਰ ਕੇ ਹਾ ਸਤਗੁਰ ਹੋਏ ਦਿਆਲ ਤਾਂ ਸਦ ਹੀ ਸੁਖ ਦੇਹਾ ਸਤਗੁਰ ਹੋਏ ਦਿਆਲ ਤਾਂ ਨਾਮ ਨਿਦ ਪਾਈ ਏ ਸਤਿਗੁਰ ਹੋਏ ਦਿਆਲਤਾ ਸੱਚ ਸਮਾਈ ਏ ਸਤਿਗੁਰ ਹੋਏ ਦਿਆਲਤਾ ਨਾਮ ਨਿਦ ਪਾਈ ਏ ਸਤਿਗੁਰ ਹੋਏ ਦਿਆਲਤਾ ਸੱਚ ਸਮਾਈ ਏ ਮਹੱਲਾ ਤੀਜਾ ਪੈਵਨ ਜੀਵੇ ਬਹੁਤ ਬਹੁਤ ਖੁਸ਼ੀਆਂ ਖੁਸ਼ੀ ਕਮਾਏ ਨਾਨਕ ਪੈ ਵਿਨ ਜੇ ਮਰੇ ਮੋਹ ਕਾਲੇ ਉੱਠ ਜਾਏ ਪੌੜੀ ਸਤਗੁਰ ਹੋਏ ਦਿਆਲ ਤਾਂ ਸਰਦਾ ਪੂਰੀ ਐ ਸਤਗੁਰ ਹੋਏ ਦਿਆਲ ਨਾ ਕਬ ਹੂੰ ਚੂਰੀ ਐ ਸਤਗੁਰ ਹੋਏ ਦਿਆਲ ਤਾਂ ਦੁੱਖ ਨਾ ਜਾਣੀਏ ਸਤਗੁਰੂ ਹੋਏ ਦਿਆਲਤਾ ਹਰ ਰੰਗ ਮਾਣੀਏ ਸਤਗੁਰੂ ਹੋਏ ਦਿਆਲਤਾ ਜਮ ਕੇ ਡਰ ਕੇ ਹਾ ਸਤਗੁਰੂ ਹੋਏ ਦਿਆਲਤਾ ਸਦ ਹੀ ਸੁਖ ਦੇਹਾ ਸਤਗੁਰੂ ਹੋਏ ਦਿਆਲਤਾ ਨਾਮ ਨਿਦ ਪਾਈਏ ਸਤਗੁਰੂ ਹੋਏ ਦਿਆਲਤਾ ਸੱਚ ਸਮਾਈ ਐ ਸਤਿਗੁਰ ਹੋਏ ਦਿਆਲਤਾ ਨਾਮ ਨਿਦ ਪਾਈ ਐ ਸਤਿਗੁਰ ਹੋਏ ਦਿਆਲਤਾ ਸੱਚ ਸਮਾਈ ਐ ਮਹੱਲਾ ਤੀਜਾ ਪੈਵਨ ਜੀਵੇ ਬਹੁਤ ਬਹੁਤ ਖੁਸ਼ੀਆਂ ਖੁਸ਼ੀ ਕਮਾਏ ਨਾਨਕ ਪੈਵਨ ਜੇ ਮਰੇ ਮੁਹ ਕਾਲੇ ਉਠ ਜਾਏ ਪੌੜੀ ਸਤਗੁਰ ਹੋਏ ਦਿਆਲ ਤਾਂ ਸਰਦਾ ਪੂਰੀਏ ਸਤਗੁਰ ਹੋਏ ਦਿਆਲ ਨਾ ਕਬਹੂ ਚੂਰੀਏ ਸਤਗੁਰ ਹੋਏ ਦਿਆਲ ਤਾਂ ਦੁੱਖ ਨਾ ਜਾਣੀਏ ਸਤਗੁਰ ਹੋਏ ਦਿਆਲ ਤਾਂ ਹਰ ਰੰਗ ਮਾਣੀਏ ਸਤਗੁਰ ਹੋਏ ਦਿਆਲਤਾ ਜਮ ਕਾ ਡਰ ਕੇ ਹਾ ਸਤਗੁਰ ਹੋਏ ਦਿਆਲਤਾ ਸਦ ਹੀ ਸੁਖ ਦੇਹਾ ਸਤਗੁਰ ਹੋਏ ਦਿਆਲਤਾ ਨਾਮ ਨਿਦ ਪਾਈ ਏ ਸਤਗੁਰ ਹੋਏ ਦਿਆਲਤਾ ਸਚ ਸਮਾਈ ਏ ਸਤਗੁਰ ਹੋਏ ਦਿਆਲਤਾ ਨਾਮ ਨਿਦ ਪਾਈ ਐ ਸਤਿਗੁਰੂ ਹੋਏ ਦਿਆਲਤਾ ਸੱਚ ਸਮਾਈ ਐ ਮਹੱਲਾ ਤੀਜਾ ਪੈਵਿਨ ਜੀਵੇ ਬਹੁਤ ਬਹੁਤ ਖੁਸ਼ੀਆਂ ਖੁਸ਼ੀ ਕਮਾਏ ਨਾਨਕ ਪੈਵਿਨ ਜੇ ਮਰੇ ਮੂੰਹ ਕਾਲੇ ਉੱਠ ਜਾਏ ਪੌੜੀ ਸਤਗੁਰ ਹੋਏ ਦਿਆਲਤਾ ਸਰਦਾ ਪੂਰੀਏ ਸਤਗੁਰ ਹੋਏ ਦਿਆਲਨਾ ਕਬਹੂ ਜੂਰੀਏ ਸਤਗੁਰ ਹੋਏ ਦਿਆਲਤਾ ਦੁੱਖ ਨਾ ਜਾਣੀਏ ਸਤਗੁਰ ਹੋਏ ਦਿਆਲਤਾ ਹਰ ਰੰਗ ਮਾਣੀਏ ਸਤਗੁਰ ਹੋਏ ਦਿਆਲਤਾ ਜਮ ਕਾ ਡਰ ਕੇ ਹਾ ਸਤਗੁਰ ਹੋਏ ਦਿਆਲਤਾ ਸਦ ਹੀ ਸੁਖ ਦੇਹਾ ਸਤਗੁਰ ਹੋਏ ਦਿਆਲਤਾ ਨਾਮ ਨਿਦ ਪਾਈਐ ਸਤਗੁਰ ਹੋਏ ਦਿਆਲਤਾ ਸਚ ਸਮਾਈਐ ਸਤਗੁਰ ਹੋਏ ਦਿਆਲਤਾ ਨਾਮ ਨਿਦ ਪਾਈਐ ਸਤਗੁਰ ਹੋਏ ਦਿਆਲ ਤਾਂ ਸੱਚ ਸਮਾਈਏ ਮਹੱਲਾ ਤੀਜਾ ਪੈਵਿਨ ਜੀਵੇ ਬਹੁਤ ਬਹੁਤ ਖੁਸ਼ੀਆਂ ਖੁਸ਼ੀ ਕਮਾਏ ਨਾਨਕ ਪੈਵਿਨ ਜੇ ਮਰੇ ਮੁਹ ਕਾਲੇ ਉੱਠ ਜਾਏ ਪੌੜੀ ਸਤਗੁਰ ਹੋਏ ਦਿਆਲ ਤਾਂ ਸਰਦਾ ਪੂਰੀਏ ਸਤਗੁਰ ਹੋਏ ਦਿਆਲ ਨਾ ਕਬਹੂ ਚੂਰੀਏ ਸਤਗੁਰ ਹੋਏ ਦਿਆਲ ਤਾਂ ਦੁੱਖ ਨਾ ਜਾਣੀਏ ਸਤਗੁਰ ਹੋਏ ਦਿਆਲ ਤਾਂ ਹਰ ਰੰਗ ਮਾਣੀਏ ਸਤਗੁਰ ਹੋਏ ਦਿਆਲ ਤਾਂ ਜਮ ਕੇ ਡਰ ਕੇ ਹਾ ਸਤਗੁਰ ਹੋਏ ਦਿਆਲਤਾ ਸਦ ਹੀ ਸੁਖ ਦੇਹਾ ਸਤਗੁਰ ਹੋਏ ਦਿਆਲਤਾ ਨਾਮ ਨਿਦ ਪਾਈਏ ਸਤਗੁਰ ਹੋਏ ਦਿਆਲਤਾ ਸੱਚ ਸਮਾਈਏ ਸਤਗੁਰ ਹੋਏ ਦਿਆਲਤਾ ਨਾਮ ਨਿਦ ਪਾਈਏ ਸਤਗੁਰ ਹੋਏ ਦਿਆਲਤਾ ਸੱਚਾ ਸਮਾਈਏ ਮਹੱਲਾ ਤੀਜਾ ਪੈਵਨ ਜੀਵੇ ਬਹੁਤ ਬਹੁਤ ਖੁਸ਼ੀਆਂ ਖੁਸ਼ੀ ਕਮਾਏ ਨਾਨਕ ਪੈਵਨ ਜੇ ਮਰੇ ਮੁਹ ਕਾਲੇ ਉੱਠ ਜਾਏ ਪੌੜੀ ਸਤਿਗੁਰ ਹੋਏ ਦਿਆਲ ਤਾਂ ਸਰਦਾ ਪੂਰੀਏ ਸਤਿਗੁਰ ਹੋਏ ਦਿਆਲ ਨਾ ਕਬਹੂ ਜੂਰੀਏ ਸਤਗੁਰ ਹੋਏ ਦਿਆਲ ਤਾਂ ਦੁੱਖ ਨਾ ਜਾਣੀਏ ਸਤਗੁਰ ਹੋਏ ਦਿਆਲ ਤਾਂ ਹਰ ਰੰਗ ਮਾਣੀਏ ਸਤਗੁਰ ਹੋਏ ਦਿਆਲ ਤਾਂ ਜਮ ਕੇ ਡਰ ਕੇ ਹਾ ਸਤਗੁਰ ਹੋਏ ਦਿਆਲ ਤਾਂ ਸਦ ਹੀ ਸੁਖ ਦੇਹਾ ਸਤਗੁਰ ਹੋਏ ਦਿਆਲਤਾ ਨਾਮ ਨਿਦ ਪਾਈਏ ਸਤਗੁਰ ਹੋਏ ਦਿਆਲਤਾ ਸੱਚ ਸਮਾਈਏ ਸਤਗੁਰ ਹੋਏ ਦਿਆਲਤਾ ਨਾਮ ਨਿਦ ਪਾਈਏ ਸਤਗੁਰ ਹੋਏ ਦਿਆਲਤਾ ਸੱਚ ਸਮਾਈਏ ਮਹੱਲਾ ਤੀਜਾ ਪੈਵਿਨ ਜੀਵੇ ਬਹੁਤ ਬਹੁਤ ਖੁਸ਼ੀਆਂ ਖੁਸ਼ੀ ਕਮਾਏ ਨਾਨਕ ਪੈਵਿਨ ਜੇ ਮਰੇ ਮੂੰਹ ਕਾਲੇ ਉੱਠ ਜਾਏ ਪੌੜੀ ਸਤਿਗੁਰ ਹੋਏ ਦਿਆਲ ਤਾਂ ਸਰਦਾ ਪੂਰੀਏ ਸਤਿਗੁਰ ਹੋਏ ਦਿਆਲ ਨਾ ਕਬਹੂ ਝੂਰੀਏ ਸਤਗੁਰ ਹੋਏ ਦਿਆਲ ਤਾਂ ਦੁੱਖ ਨਾ ਜਾਣੀਏ ਸਤਗੁਰ ਹੋਏ ਦਿਆਲ ਤਾਂ ਹਰ ਰੰਗ ਮਾਣੀਏ ਸਤਗੁਰ ਹੋਏ ਦਿਆਲ ਤਾਂ ਜਮ ਕੇ ਡਰ ਕੇ ਹਾ ਸਤਗੁਰ ਹੋਏ ਦਿਆਲ ਤਾਂ ਸਦ ਹੀ ਸੁਖ ਦੇਹਾ ਸਤਗੁਰ ਹੋਏ ਦਿਆਲ ਤਾਂ ਨਾਵਨੀਦ ਪਾਈ ਐ ਸਤਗੁਰ ਹੋਏ ਦਿਆਲਤਾ ਸੱਚ ਸਮਾਈ ਐ ਸਤਗੁਰ ਹੋਏ ਦਿਆਲਤਾ ਨਾਵਨੀਦ ਪਾਈ ਐ ਸਤਗੁਰ ਹੋਏ ਦਿਆਲਤਾ ਸੱਚ ਸਮਾਈ ਐ ਮਹੱਲਾ ਤੀਜਾ ਪੈਵਨ ਜੀਵੇ ਬਹੁਤ ਬਹੁਤ ਖੁਸ਼ੀਆਂ ਖੁਸ਼ੀ ਕਮਾਏ ਨਾਨਕ ਪੈਵਿਨ ਜੇ ਮਰੇ ਮੂੰਹ ਕਾਲੇ ਉੱਠ ਜਾਏ ਪੌੜੀ ਸਤਿਗੁਰ ਹੋਏ ਦਿਆਲ ਤਾਂ ਸਰਦਾ ਪੂਰੀਏ ਸਤਿਗੁਰ ਹੋਏ ਦਿਆਲ ਨਾ ਕਬਹੂ ਚੂਰੀਏ ਸਤਿਗੁਰ ਹੋਏ ਦਿਆਲ ਤਾਂ ਦੁੱਖ ਨਾ ਜਾਣੀਏ ਸਤਗੁਰ ਹੋਏ ਦਿਆਲਤਾ ਹਰ ਰੰਗ ਮਾਣੀਏ ਸਤਗੁਰ ਹੋਏ ਦਿਆਲਤਾ ਜਮ ਕੇ ਡਰ ਕੇ ਹਾ ਸਤਗੁਰ ਹੋਏ ਦਿਆਲਤਾ ਸਦ ਹੀ ਸੁਖ ਦੇਹਾ ਸਤਗੁਰ ਹੋਏ ਦਿਆਲਤਾ ਨਾਮ ਨਿਦ ਪਾਈਏ ਸਤਗੁਰ ਹੋਏ ਦਿਆਲਤਾ ਸੱਚ ਸਮਾਈ ਐ ਸਤਿਗੁਰ ਹੋਏ ਦਿਆਲਤਾ ਨਾਮ ਨਿਦ ਪਾਈ ਐ ਸਤਿਗੁਰ ਹੋਏ ਦਿਆਲਤਾ ਸੱਚ ਸਮਾਈ ਐ ਮਹੱਲਾ ਤੀਜਾ ਪੈਵਨ ਜੀਵੇ ਬਹੁਤ ਬਹੁਤ ਖੁਸ਼ੀਆਂ ਖੁਸ਼ੀ ਕਮਾਏ ਨਾਨਕ ਪੈਵਨ ਜੇ ਮਰੇ ਮੋਹ ਕਾਲੇ ਉੱਠ ਜਾਏ ਪੌੜੀ ਸਤਗੁਰ ਹੋਏ ਦਿਆਲ ਤਾਂ ਸਰਦਾ ਪੂਰੀਏ ਸਤਗੁਰ ਹੋਏ ਦਿਆਲ ਨਾ ਕਬਹੂ ਝੂਰੀਏ ਸਤਗੁਰ ਹੋਏ ਦਿਆਲ ਤਾਂ ਦੁੱਖ ਨਾ ਜਾਣੀਏ ਸਤਗੁਰ ਹੋਏ ਦਿਆਲ ਤਾਂ ਹਰ ਰੰਗ ਮਾਣੀਏ ਸਤਗੁਰ ਹੋਏ ਦਿਆਲਤਾ ਜਮ ਕਾ ਡਰ ਕੇ ਹਾ ਸਤਗੁਰ ਹੋਏ ਦਿਆਲਤਾ ਸਦ ਹੀ ਸੁਖ ਦੇਹਾ ਸਤਗੁਰ ਹੋਏ ਦਿਆਲਤਾ ਨਾਮ ਨਿਦ ਪਾਈਏ ਸਤਗੁਰ ਹੋਏ ਦਿਆਲਤਾ ਸਚ ਸਮਾਈਏ ਸਤਗੁਰ ਹੋਏ ਦਿਆਲਤਾ ਨਾਮ ਨਿਦ ਪਾਈ ਐ ਸਤਿਗੁਰੂ ਹੋਏ ਦਿਆਲਤਾ ਸੱਚ ਸਮਾਈ ਐ ਮਹੱਲਾ ਤੀਜਾ ਪੈਵਿਨ ਜੀਵੇ ਬਹੁਤ ਬਹੁਤ ਖੁਸ਼ੀਆਂ ਖੁਸ਼ੀ ਕਮਾਏ ਨਾਨਕ ਪੈਵਿਨ ਜੇ ਮਰੇ ਮੁਹ ਕਾਲੇ ਉੱਠ ਜਾਏ ਪੌੜੀ ਸਤਗੁਰ ਹੋਏ ਦਿਆਲ ਤਾਂ ਸਰਦਾ ਪੂਰੀਏ ਸਤਗੁਰ ਹੋਏ ਦਿਆਲ ਨਾ ਕਬਹੂ ਜੂਰੀਏ ਸਤਗੁਰ ਹੋਏ ਦਿਆਲ ਤਾਂ ਦੁੱਖ ਨਾ ਜਾਣੀਏ ਸਤਗੁਰ ਹੋਏ ਦਿਆਲ ਤਾਂ ਹਰ ਰੰਗ ਮਾਣੀਏ ਸਤਗੁਰ ਹੋਏ ਦਿਆਲ ਤਾਂ ਜਮ ਕਾ ਡਰ ਕੇ ਹਾ ਸਤਗੁਰ ਹੋਏ ਦਿਆਲਤਾ ਸਦ ਹੀ ਸੁਖ ਦੇਹਾ ਸਤਗੁਰ ਹੋਏ ਦਿਆਲਤਾ ਨਾਮ ਨਿਦ ਪਾਈਏ ਸਤਗੁਰ ਹੋਏ ਦਿਆਲਤਾ ਸਚ ਸਮਾਈਏ ਸਤਗੁਰ ਹੋਏ ਦਿਆਲਤਾ ਨਾਮ ਨਿਦ ਪਾਈਏ ਸਤਗੁਰ ਹੋਏ ਦਿਆਲ ਤਾਂ ਸੱਚ ਸਮਾਈ ਐ ਮਹੱਲਾ ਤੀਜਾ ਪੈਵਿਨ ਜੀਵੇ ਬਹੁਤ ਬਹੁਤ ਖੁਸ਼ੀਆਂ ਖੁਸ਼ੀ ਕਮਾਏ ਨਾਨਕ ਪੈਵਿਨ ਜੇ ਮਰੇ ਮੁਹ ਕਾਲੇ ਉੱਠ ਜਾਏ ਪੌੜੀ ਸਤਗੁਰ ਹੋਏ ਦਿਆਲ ਤਾਂ ਸਰਦਾ ਪੂਰੀ ਐ ਸਤਗੁਰੂ ਹੋਏ ਦਿਆਲ ਤਾ ਕਬਹੂ ਚੂਰੀਏ ਸਤਗੁਰੂ ਹੋਏ ਦਿਆਲ ਤਾ ਦੁੱਖ ਨਾ ਜਾਣੀਏ ਸਤਗੁਰੂ ਹੋਏ ਦਿਆਲ ਤਾ ਹਰ ਰੰਗ ਮਾਣੀਏ ਸਤਗੁਰੂ ਹੋਏ ਦਿਆਲ ਤਾ ਜਮ ਕੇ ਡਰ ਕੇ ਹਾ ਸਤਗੁਰੂ ਹੋਏ ਦਿਆਲ ਤਾ ਸਦ ਹੀ ਸੁਖ ਦੇਹਾ ਸਤਗੁਰ ਹੋਏ ਦਿਆਲਤਾ ਨਾਮ ਨਿਦ ਪਾਈਏ ਸਤਗੁਰ ਹੋਏ ਦਿਆਲਤਾ ਸੱਚ ਸਮਾਈਏ ਸਤਗੁਰ ਹੋਏ ਦਿਆਲਤਾ ਨਾਮ ਨਿਦ ਪਾਈਏ ਸਤਗੁਰ ਹੋਏ ਦਿਆਲਤਾ ਸੱਚ ਸਮਾਈਏ ਮਹੱਲਾ ਤੀਜਾ ਪੈਵਨ ਜੀਵੇ ਬਹੁਤ ਬਹੁਤ ਖੁਸ਼ੀਆਂ ਖੁਸ਼ੀ ਕਮਾਏ ਨਾਨਕ ਪੈਵਨ ਜੇ ਮਰੇ ਮੁਹ ਕਾਲੇ ਉੱਠ ਜਾਏ ਪੌੜੀ ਸਤਿਗੁਰ ਹੋਏ ਦਿਆਲ ਤਾਂ ਸਰਦਾ ਪੂਰੀਏ ਸਤਿਗੁਰ ਹੋਏ ਦਿਆਲ ਨਾ ਕਬਹੂ ਜੂਰੀਏ ਸਤਗੁਰ ਹੋਏ ਦਿਆਲ ਤਾਂ ਦੁੱਖ ਨਾ ਜਾਣੀਏ ਸਤਗੁਰ ਹੋਏ ਦਿਆਲ ਤਾਂ ਹਰ ਰੰਗ ਮਾਣੀਏ ਸਤਗੁਰ ਹੋਏ ਦਿਆਲ ਤਾਂ ਜਮ ਕੇ ਡਰ ਕੇ ਹਾ ਸਤਗੁਰ ਹੋਏ ਦਿਆਲ ਤਾਂ ਸਦ ਹੀ ਸੁਖ ਦੇਹਾ ਸਤਗੁਰ ਹੋਏ ਦਿਆਲ ਤਾਂ ਨਾਮ ਨਿਦ ਪਾਈ ਐ ਸਤਿਗੁਰ ਹੋਏ ਦਿਆਲਤਾ ਸੱਚ ਸਮਾਈ ਐ ਸਤਿਗੁਰ ਹੋਏ ਦਿਆਲਤਾ ਨਾਮ ਨਿਦ ਪਾਈ ਐ ਸਤਿਗੁਰ ਹੋਏ ਦਿਆਲਤਾ ਸੱਚ ਸਮਾਈ ਐ ਮਹੱਲਾ ਤੀਜਾ ਪੈਵਨ ਜੀਵੇ ਬਹੁਤ ਬਹੁਤ ਖੁਸ਼ੀਆਂ ਖੁਸ਼ੀ ਕਮਾਏ ਨਾਨਕ ਪੈਵਿਨ ਜੇ ਮਰੇ ਮੂੰਹ ਕਾਲੇ ਉੱਠ ਜਾਏ ਪੌੜੀ ਸਤਿਗੁਰ ਹੋਏ ਦਿਆਲ ਤਾਂ ਸਰਦਾ ਪੂਰੀਏ ਸਤਿਗੁਰ ਹੋਏ ਦਿਆਲ ਨਾ ਕਬਹੂ ਝੂਰੀਏ ਸਤਿਗੁਰ ਹੋਏ ਦਿਆਲ ਤਾਂ ਦੁੱਖ ਨਾ ਜਾਣੀਏ ਸਤਗੁਰ ਹੋਏ ਦਿਆਲ ਤਾਂ ਹਰ ਰੰਗ ਮਾਣੀਏ ਸਤਗੁਰ ਹੋਏ ਦਿਆਲ ਤਾਂ ਜਮ ਕੇ ਡਰ ਕੇ ਹਾ ਸਤਗੁਰ ਹੋਏ ਦਿਆਲ ਤਾਂ ਸਦ ਹੀ ਸੁਖ ਦੇਹਾ ਸਤਗੁਰ ਹੋਏ ਦਿਆਲ ਤਾਂ ਨਾਮ ਨਿਦ ਪਾਈਏ ਸਤਗੁਰ ਹੋਏ ਦਿਆਲ ਤਾਂ ਸੱਚ ਸਮਾਈ ਐ ਸਤਿਗੁਰ ਹੋਏ ਦਿਆਲਤਾ ਨਾਮ ਨਿਦ ਪਾਈ ਐ ਸਤਿਗੁਰ ਹੋਏ ਦਿਆਲਤਾ ਸੱਚ ਸਮਾਈ ਐ ਮਹੱਲਾ 3 ਪੈਵਨ ਜੀਵੇ ਬਹੁਤ ਬਹੁਤ ਖੁਸ਼ੀਆਂ ਖੁਸ਼ੀ ਕਮਾਏ ਨਾਨਕ ਪੈਵਨ ਜੇ ਮਰੇ ਮੋਹ ਕਾਲੇ ਉੱਠ ਜਾਏ ਪੌੜੀ ਸਤਗੁਰ ਹੋਏ ਦਿਆਲ ਤਾਂ ਸਰਦਾ ਪੂਰੀਏ ਸਤਗੁਰ ਹੋਏ ਦਿਆਲ ਨਾ ਕਬਹੂ ਜੂਰੀਏ ਸਤਗੁਰ ਹੋਏ ਦਿਆਲ ਤਾਂ ਦੁੱਖ ਨਾ ਜਾਣੀਏ ਸਤਗੁਰ ਹੋਏ ਦਿਆਲ ਤਾਂ ਹਰ ਰੰਗ ਮਾਣੀਏ ਸਤਗੁਰ ਹੋਏ ਦਿਆਲਤਾ ਜਮ ਕਾ ਡਰ ਕੇ ਹਾ ਸਤਗੁਰ ਹੋਏ ਦਿਆਲਤਾ ਸਦ ਹੀ ਸੁਖ ਦੇਹਾ ਸਤਗੁਰ ਹੋਏ ਦਿਆਲਤਾ ਨਾਮ ਨਿਦ ਪਾਈਐ ਸਤਗੁਰ ਹੋਏ ਦਿਆਲਤਾ ਸਚ ਸਮਾਈਐ ਸਤਗੁਰ ਹੋਏ ਦਿਆਲਤਾ ਨਾਮ ਨਿਦ ਪਾਈ ਐ ਸਤਿਗੁਰ ਹੋਏ ਦਿਆਲਤਾ ਸਚ ਸਮਾਈ ਐ ਮਹੱਲਾ ਤੀਜਾ ਪੈਵਿਨ ਜੀਵੇ ਬਹੁਤ ਬਹੁਤ ਖੁਸ਼ੀਆਂ ਖੁਸ਼ੀ ਕਮਾਏ ਨਾਨਕ ਪੈਵਿਨ ਜੇ ਮਰੇ ਮੂੰਹ ਕਾਲੇ ਉੱਠ ਜਾਏ ਪੌੜੀ ਸਤਗੁਰ ਹੋਏ ਦਿਆਲ ਤਾਂ ਸਰਦਾ ਪੂਰੀਏ ਸਤਗੁਰ ਹੋਏ ਦਿਆਲ ਨਾ ਕਬਹੂ ਝੂਰੀਏ ਸਤਗੁਰ ਹੋਏ ਦਿਆਲ ਤਾਂ ਦੁੱਖ ਨਾ ਜਾਣੀਏ ਸਤਗੁਰ ਹੋਏ ਦਿਆਲ ਤਾਂ ਹਰ ਰੰਗ ਮਾਣੀਏ ਸਤਗੁਰ ਹੋਏ ਦਿਆਲ ਤਾਂ ਜਮ ਕਾ ਡਰ ਕੇ ਹਾ ਸਤਗੁਰ ਹੋਏ ਦਿਆਲਤਾ ਸਦ ਹੀ ਸੁਖ ਦੇਹਾ ਸਤਗੁਰ ਹੋਏ ਦਿਆਲਤਾ ਨਾਮ ਨਿਦ ਪਾਈਐ ਸਤਗੁਰ ਹੋਏ ਦਿਆਲਤਾ ਸਚ ਸਮਾਈਐ ਸਤਗੁਰ ਹੋਏ ਦਿਆਲਤਾ ਨਾਮ ਨਿਦ ਪਾਈਐ ਸਤਗੁਰੂ ਹੋਏ ਦਿਆਲਤਾ ਸੱਚ ਸਮਾਈਏ ਮਹੱਲਾ ਤੀਜਾ ਪੈਵਿਨ ਜੀਵੇ ਬਹੁਤ ਬਹੁਤ ਖੁਸ਼ੀਆਂ ਖੁਸ਼ੀ ਕਮਾਏ ਨਾਨਕ ਪੈਵਿਨ ਜੇ ਮਰੇ ਮੁਹ ਕਾਲੇ ਉੱਠ ਜਾਏ ਪੌੜੀ ਸਤਗੁਰੂ ਹੋਏ ਦਿਆਲਤਾ ਸਰਦਾ ਪੂਰੀਏ ਸਤਗੁਰ ਹੋਏ ਦਿਆਲ ਨਾ ਕਬ ਹੂੰ ਚੂਰੀਏ ਸਤਗੁਰ ਹੋਏ ਦਿਆਲ ਤਾਂ ਦੁੱਖ ਨਾ ਜਾਣੀਏ ਸਤਗੁਰ ਹੋਏ ਦਿਆਲ ਤਾਂ ਹਰ ਰੰਗ ਮਾਣੀਏ ਸਤਗੁਰ ਹੋਏ ਦਿਆਲ ਤਾਂ ਜਮ ਕੇ ਡਰ ਕੇ ਹਾ ਸਤਗੁਰ ਹੋਏ ਦਿਆਲਤਾ ਸਦ ਹੀ ਸੁਖ ਦੇਹਾ ਸਤਗੁਰ ਹੋਏ ਦਿਆਲਤਾ ਨਾਮ ਨਿਦ ਪਾਈਏ ਸਤਗੁਰ ਹੋਏ ਦਿਆਲਤਾ ਸੱਚ ਸਮਾਈਏ ਸਤਗੁਰ ਹੋਏ ਦਿਆਲਤਾ ਨਾਮ ਨਿਦ ਪਾਈਏ ਸਤਗੁਰ ਹੋਏ ਦਿਆਲਤਾ ਸੱਚ ਸਮਾਈਏ ਮਹੱਲਾ ਤੀਜਾ ਪੈਵਿਨ ਜੀਵੇ ਬਹੁਤ ਬਹੁਤ ਖੁਸ਼ੀਆਂ ਖੁਸ਼ੀ ਕਮਾਏ ਨਾਨਕ ਪੈਵਿਨ ਜੇ ਮਰੇ ਮੁਹ ਕਾਲੇ ਉੱਠ ਜਾਏ ਪੌੜੀ ਸਤਿਗੁਰ ਹੋਏ ਦਿਆਲ ਤਾਂ ਸਰਦਾ ਪੂਰੀਏ ਸਤਗੁਰ ਹੋਏ ਦਿਆਲ ਤਾ ਕਬਹੂ ਚੂਰੀਏ ਸਤਗੁਰ ਹੋਏ ਦਿਆਲ ਤਾ ਦੁੱਖ ਨਾ ਜਾਣੀਏ ਸਤਗੁਰ ਹੋਏ ਦਿਆਲ ਤਾ ਹਰ ਰੰਗ ਮਾਣੀਏ ਸਤਗੁਰ ਹੋਏ ਦਿਆਲ ਤਾ ਜਮ ਕੇ ਡਰ ਕੇ ਹਾ ਸਤਗੁਰ ਹੋਏ ਦਿਆਲ ਤਾ ਸਤ ਹੀ ਸੁਖ ਦੇਹਾ ਸਤਗੁਰ ਹੋਏ ਦਿਆਲਤਾ ਨਾਮ ਨਿਦ ਪਾਈਏ ਸਤਗੁਰ ਹੋਏ ਦਿਆਲਤਾ ਸਚ ਸਮਾਈਏ ਸਤਗੁਰ ਹੋਏ ਦਿਆਲਤਾ ਨਾਮ ਨਿਦ ਪਾਈਏ ਸਤਗੁਰ ਹੋਏ ਦਿਆਲਤਾ ਸਚ ਸਮਾਈਏ ਮਹੱਲਾ ਤੀਜਾ ਪੈਵਿਨ ਜੀਵੇ ਬਹੁਤ ਬਹੁਤ ਖੁਸ਼ੀਆਂ ਖੁਸ਼ੀ ਕਮਾਏ ਨਾਨਕ ਪੈਵਿਨ ਜੇ ਮਰੇ ਮੁਹ ਕਾਲੇ ਉੱਠ ਜਾਏ ਪੌੜੀ ਸਤਿਗੁਰ ਹੋਏ ਦਿਆਲ ਤਾਂ ਸਰਦਾ ਪੂਰੀਏ ਸਤਿਗੁਰ ਹੋਏ ਦਿਆਲ ਨਾ ਕਬਹੂ ਜੂਰੀਏ ਸਤਗੁਰ ਹੋਏ ਦਿਆਲ ਤਾਂ ਦੁੱਖ ਨਾ ਜਾਣੀਏ ਸਤਗੁਰ ਹੋਏ ਦਿਆਲ ਤਾਂ ਹਰ ਰੰਗ ਮਾਣੀਏ ਸਤਗੁਰ ਹੋਏ ਦਿਆਲ ਤਾਂ ਜਮ ਕੇ ਡਰ ਕੇ ਹਾ ਸਤਗੁਰ ਹੋਏ ਦਿਆਲ ਤਾਂ ਸਦ ਹੀ ਸੁਖ ਦੇ ਹਾ ਸਤਗੁਰ ਹੋਏ ਦਿਆਲ ਤਾਂ ਨਾਮ ਨਿਦ ਪਾਈ ਐ ਸਤਿਗੁਰ ਹੋਏ ਦਿਆਲਤਾ ਸੱਚ ਸਮਾਈ ਐ ਸਤਿਗੁਰ ਹੋਏ ਦਿਆਲਤਾ ਨਾਮ ਨਿਦ ਪਾਈ ਐ ਸਤਿਗੁਰ ਹੋਏ ਦਿਆਲਤਾ ਸੱਚ ਸਮਾਈ ਐ ਮਹੱਲਾ ਤੀਜਾ ਪੈਵਨ ਜੀਵੇ ਬਹੁਤ ਬਹੁਤ ਖੁਸ਼ੀਆਂ ਖੁਸ਼ੀ ਕਮਾਏ ਨਾਨਕ ਪੈਵਿਨ ਜੇ ਮਰੇ ਮੂੰਹ ਕਾਲੇ ਉੱਠ ਜਾਏ ਪੌੜੀ ਸਤਿਗੁਰ ਹੋਏ ਦਿਆਲ ਤਾਂ ਸਰਦਾ ਪੂਰੀਏ ਸਤਿਗੁਰ ਹੋਏ ਦਿਆਲ ਨਾ ਕਬਹੂ ਚੂਰੀਏ ਸਤਿਗੁਰ ਹੋਏ ਦਿਆਲ ਤਾਂ ਦੁੱਖ ਨਾ ਜਾਣੀਏ ਸਤਗੁਰ ਹੋਏ ਦਿਆਲ ਤਾਂ ਹਰ ਰੰਗ ਮਾਣੀਏ ਸਤਗੁਰ ਹੋਏ ਦਿਆਲ ਤਾਂ ਜਮ ਕੇ ਡਰ ਕੇ ਹਾ ਸਤਗੁਰ ਹੋਏ ਦਿਆਲ ਤਾਂ ਸਦ ਹੀ ਸੁਖ ਦੇ ਹਾ ਸਤਗੁਰ ਹੋਏ ਦਿਆਲ ਤਾਂ ਨਾਮ ਨਿਦ ਪਾਈਏ ਸਤਗੁਰ ਹੋਏ ਦਿਆਲ ਤਾਂ ਸੱਚ ਸਮਾਈਏ ਸਤਿਗੁਰ ਹੋਏ ਦਿਆਲਤਾ ਨਾਮ ਨਿਦ ਪਾਈਏ ਸਤਿਗੁਰ ਹੋਏ ਦਿਆਲਤਾ ਸੱਚ ਸਮਾਈਏ ਮਹੱਲਾ ਤੀਜਾ ਪੈਵਨ ਜੀਵੇ ਬਹੁਤ ਬਹੁਤ ਖੁਸ਼ੀਆਂ ਖੁਸ਼ੀ ਕਮਾਏ ਨਾਨਕ ਪੈਵਨ ਜੇ ਮਰੇ ਮੋਹ ਕਾਲੇ ਉੱਠ ਜਾਏ ਪੌੜੀ ਸਤਿਗੁਰ ਹੋਏ ਦਿਆਲ ਤਾਂ ਸਰਦਾ ਪੂਰੀਏ ਸਤਿਗੁਰ ਹੋਏ ਦਿਆਲ ਨਾ ਕਬਹੂ ਜੂਰੀਏ ਸਤਿਗੁਰ ਹੋਏ ਦਿਆਲ ਤਾਂ ਦੁੱਖ ਨਾ ਜਾਣੀਏ ਸਤਿਗੁਰ ਹੋਏ ਦਿਆਲ ਤਾਂ ਹਰ ਰੰਗ ਮਾਣੀਏ ਸਤਗੁਰ ਹੋਏ ਦਿਆਲਤਾ ਜਮ ਕਾ ਡਰ ਕੇ ਹਾ ਸਤਗੁਰ ਹੋਏ ਦਿਆਲਤਾ ਸਦ ਹੀ ਸੁਖ ਦੇ ਹਾ ਸਤਗੁਰ ਹੋਏ ਦਿਆਲਤਾ ਨਾਮ ਨਿਦ ਪਾਈ ਐ ਸਤਗੁਰ ਹੋਏ ਦਿਆਲਤਾ ਸੱਚ ਸਮਾਈ ਐ ਸਤਗੁਰ ਹੋਏ ਦਿਆਲਤਾ ਨਾਮ ਨਿਦ ਪਾਈ ਐ ਸਤਿਗੁਰ ਹੋਏ ਦਿਆਲਤਾ ਸਚ ਸਮਾਈ ਐ ਮਹੱਲਾ ਤੀਜਾ ਪੈਵਿਨ ਜੀਵੇ ਬਹੁਤ ਬਹੁਤ ਖੁਸ਼ੀਆਂ ਖੁਸ਼ੀ ਕਮਾਏ ਨਾਨਕ ਪੈਵਿਨ ਜੇ ਮਰੇ ਮੂੰਹ ਕਾਲੇ ਉੱਠ ਜਾਏ ਪੌੜੀ ਸਤਗੁਰ ਹੋਏ ਦਿਆਲ ਤਾਂ ਸਰਦਾ ਪੂਰੀਏ ਸਤਗੁਰ ਹੋਏ ਦਿਆਲ ਨਾ ਕਬਹੂ ਚੂਰੀਏ ਸਤਗੁਰ ਹੋਏ ਦਿਆਲ ਤਾਂ ਦੁੱਖ ਨਾ ਜਾਣੀਏ ਸਤਗੁਰ ਹੋਏ ਦਿਆਲ ਤਾਂ ਹਰ ਰੰਗ ਮਾਣੀਏ ਸਤਗੁਰ ਹੋਏ ਦਿਆਲ ਤਾਂ ਜਮ ਕਾ ਡਰ ਕੇ ਹਾ ਸਤਗੁਰ ਹੋਏ ਦਿਆਲਤਾ ਸਦ ਹੀ ਸੁਖ ਦੇਹਾ ਸਤਗੁਰ ਹੋਏ ਦਿਆਲਤਾ ਨਾਮ ਨਿਦ ਪਾਈਐ ਸਤਗੁਰ ਹੋਏ ਦਿਆਲਤਾ ਸਚ ਸਮਾਈਐ ਸਤਗੁਰ ਹੋਏ ਦਿਆਲਤਾ ਨਾਮ ਨਿਦ ਪਾਈਐ ਸਤਗੁਰੂ ਹੋਏ ਦਿਆਲਤਾ ਸੱਚ ਸਮਾਈਏ ਮਹੱਲਾ ਤੀਜਾ ਪੈਵਿਨ ਜੀਵੇ ਬਹੁਤ ਬਹੁਤ ਖੁਸ਼ੀਆਂ ਖੁਸ਼ੀ ਕਮਾਏ ਨਾਨਕ ਪੈਵਿਨ ਜੇ ਮਰੇ ਮੁਹ ਕਾਲੇ ਉੱਠ ਜਾਏ ਪੌੜੀ ਸਤਗੁਰੂ ਹੋਏ ਦਿਆਲਤਾ ਸਰਦ ਪੂਰੀਏ ਸਤਗੁਰ ਹੋਏ ਦਿਆਲ ਨਾ ਕਬਹੂ ਚੂਰੀਏ ਸਤਗੁਰ ਹੋਏ ਦਿਆਲ ਤਾਂ ਦੁੱਖ ਨਾ ਜਾਣੀਏ ਸਤਗੁਰ ਹੋਏ ਦਿਆਲ ਤਾਂ ਹਰ ਰੰਗ ਮਾਣੀਏ ਸਤਗੁਰ ਹੋਏ ਦਿਆਲ ਤਾਂ ਜਮ ਕੇ ਡਰ ਕੇ ਹਾ ਸਤਗੁਰ ਹੋਏ ਦਿਆਲਤਾ ਸਦ ਹੀ ਸੁਖ ਦੇਹਾ ਸਤਗੁਰ ਹੋਏ ਦਿਆਲਤਾ ਨਾਮ ਨਿਦ ਪਾਈਏ ਸਤਗੁਰ ਹੋਏ ਦਿਆਲਤਾ ਸੱਚ ਸਮਾਈਏ ਸਤਗੁਰ ਹੋਏ ਦਿਆਲਤਾ ਨਾਮ ਨਿਦ ਪਾਈਏ ਸਤਗੁਰ ਹੋਏ ਦਿਆਲਤਾ ਸੱਚ ਸਮਾਈ ਹੈ